ਤੇ ਲਓ ਜੀ, ਪ੍ਰਸ਼ਾਦ ਲੈ ਲਿਆ ਹੁਣ ਅੰਦਰ। ਤੁਹਾਨੂੰ ਹੁਣ ਦਰਸ਼ਨ ਕਰਾਉਣੇ ਅੰਦਰਲੀ ਜਗ੍ਹਾ ਤੇ।
ਬਟਰ ਕਿੱਥੇ ਆ?
ਕਾਹ ਤੇ ਲੋੜ ਨਹੀਂ, ਚਮਚੇ ਨਾਲ ਖਾ ਦੇ ਵੱਟ ਕੇ। ਆ ਜਾ।
ਵੀਡੀਓ ਚੱਲ।
ਲਓ ਜੀ, ਹੁਣ ਕੇਕ ਕੱਟਣ ਦੀ ਰਸਮ ਚੱਲਣ ਵਾਲੀ ਏ ਮੇਰੇ ਵੀਰਿਓ, ਚੱਲਣ ਵਾਲੀ ਏ। ਲਓ ਜੀ, ਇਹ ਹੈ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Honey Bilga ਵਾਲੇ ਤੇ। ਸੋ ਅੱਜ ਦਾ ਪ੍ਰੋਗਰਾਮ ਸਾਡਾ ਹੈਗਾ ਨਕੋਦਰ ਜਾਣ ਦਾ। ਉੱਥੇ ਜਾ ਰਹੇ ਹਾਂ ਆਪਾਂ ਮੁਰਾਦ ਸ਼ਾਹ ਦੇ ਡੇਰੇ ਤੇ ਮੱਥਾ ਟੇਕਣ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ, ਅੱਜ ਹੈਗਾ ਆਪਣਾ ਜਨਮ ਦਿਨ, ਇਸ ਕਰਕੇ ਆਪਾਂ ਅੱਜ ਨਮਸਤਕ ਹੋਣ ਜਾ ਰਹੇ ਆ ਉੱਥੇ। ਤੇ ਨਾਲ ਹੈਗਾ ਆਪਣਾ ਗਗਨ ਭਰਾ, ਤੇ ਨਾਲ ਹੈਗਾ ਸਨੀ ਕੈਂਟ। ਤੇ ਆਜੋ ਹੁਣ ਚੱਲੀਏ ਆਪਾਂ। ਤੇ ਆਜੋ ਤੁਹਾਡਾ ਹੁਣ ਯਾਮਾ ਦਿਖਾ ਦਈਏ ਆਪਣਾ। ਆਜੋ ਫਟਾਫਟ ਚੱਲੀਏ। ਲਓ ਜੀ, ਆਪਣਾ ਯਾਮਾ ਤੁਹਾਨੂੰ ਦਿਖਾਈਏ। ਇਹ ਆਪਣਾ ਯਾਮਾ, ਇੱਥੇ ਆਪਾਂ ਜਾਣਾ ਆ। ਤੇ ਪਖੰਡ ਹੀ ਬੜੇ ਕਰਦੇ ਆ। ਲੈ ਲੈ,
ਹੁਣ ਲੱਭਦੀ ਮਰ ਜਾਏਗੀ।
ਆਹ ਦੇਖੋ ਜੀ, ਲੱਭਦੀ ਮਰ ਜਾਏਗੀ। ਇਹਦੇ ਵਰਗਾ ਕੁੱਤਾ ਯਾਰ ਨਹੀਂ ਲੱਭਣਾ। ਤੇ ਲਓ ਜੀ, ਪ੍ਰਸ਼ਾਦ ਲੈ ਲਿਆ ਹੁਣ ਅੰਦਰ। ਤੁਹਾਨੂੰ ਹੁਣ ਦਰਸ਼ਨ ਕਰਾਉਣੇ ਅੰਦਰਲੀ ਜਗ੍ਹਾ ਤੇ। ਆਜੋ, ਆ ਫੜ ਲਓ। ਲਓ ਜੀ, ਹੁਣ ਕੇਕ ਕੱਟਣ ਦੀ ਰਸਮ ਚੱਲਣ ਵਾਲੀ ਏ ਮੇਰੇ ਵੀਰਿਓ, ਚੱਲਣ ਵਾਲੀ ਏ। ਲਓ ਜੀ, ਇਹ ਹੈਗਾ ਆਪਣਾ ਕੇਕ ਤੇ ਨਾਲ ਰੱਖੀ ਕੌਲੀ।
Happy birthday.
ਤੇ ਆ ਹੈਗਾ ਗਗਨ ਭਰਾ। ਆਇਓ ਤੁਹਾਨੂੰ ਡੈਕੋਰੇਸ਼ਨ ਦਿਖਾਉਣੇ ਆ, ਆਪਣੀ ਭੈਣ ਨੇ ਕੀਤੀ ਸੀਗੀ। ਆਹ ਦੇਖੋ ਕਿੰਨੀ ਘੈਂਟ ਕੀਤੀ ਆ ਡੈਕੋਰੇਸ਼ਨ। ਖਿਲਾਏ ਤਾਂ ਇਹ ਨਹੀਂ ਸੀਗੇ ਆ ਬੰਦੇ ਨੇ, ਸੇਵਾ ਇਹਦੇ ਵੱਲ ਹੋਈ।
ਸੂਟ ਤੈਨੂੰ ਪਟਿਆ ਸ਼ਾਹੀ।
ਆਹ ਦੇਖੋ ਜੀ, ਕਿੰਨੀ ਹੈ ਵਧੀਆ ਕੀਤੀ ਡੈਕੋਰੇਸ਼ਨ।
ਕਰਤਾ ਕੰਮ ਉਹ ਜੇ ਤਾਂ ਮੈਂ ਡਰਦਾ ਸੀ, ਉਧਰੋਂ ਹਿੱਲ ਗਏ ਆ।
ਤੇ ਹੁਣ ਕਰਦੇ ਚੱਕ ਕੇ ਇੱਥੇ ਪੈਸੇ ਮੰਗਦੇ ਆ।
ਚੱਲ ਹੁਣ ਲਾ, ਹੁਣ ਲਾ। ਉਹ ਲਾ ਕੇ ਦੇ ਇਹਨੂੰ, ਉਹ ਲਾ ਕੇ ਦੇਣਾ।
ਲੈ ਕੱਢ ਦੇ ਜੋ ਕਹੇਗਾ, ਕੱਢ ਦੇ ਪੈਸੇ, ਕੱਢ ਦੇ ਜੋ ਹੈਗਾ, ਕੱਢ ਦੇ, ਕੱਢ ਦੇ ਪੈਸੇ, ਨਹੀਂ ਤਾਂ ਤੇਰੇ ਮੈਂ ਧੌਣ ਵੱਢ ਦੇਣੀ ਆ।
ਕੱਢ।
ਯਾਰ ਤੂੰ ਚਪੇੜ ਹੀ ਮਾਰਤੀ ਯਾਰ, ਮੈਂ ਤਾਂ ਪੈਸੇ ਮੰਗਦਾ ਸੀ ਯਾਰ, ਗਲਤ ਗੱਲ ਆ ਤੇਰੇ ਵਾਸਤੇ।
ਵਾਹ।
ਲਓ ਜੀ, ਹੁਣ ਗਾਣੇ ਤੇ ਗਾਣੇ ਚੱਲਣਗੇ ਰਿਪੀਟ ਤੇ ਵਲੌਗ ਦੇਖਿਓ ਅੱਜ ਦਾ, ਬਹੁਤ ਹੀ ਜ਼ਿਆਦਾ ਐਕਸਾਈਟਡ ਆ।
ਆ ਲਾ ਆ ਫੜ, ਇੱਥੇ ਹੋਆ ਪਹਿਲਾਂ, ਇੱਥੇ ਖਾ ਮੇਰੀ ਉਹਨਾਂ ਦੇ ਹੋਆ ਪਹਿਲਾਂ, ਇੱਥੇ ਦੇਖ ਕੇ ਮਾਰ, ਇੱਥੇ ਮਾਰ, ਇੱਧਰਲੇ ਪਾਸੇ ਨਾਮ ਲਿਖਿਆ ਆ ਰਿਹਾ।
ਤੇ ਕੇਕ ਕੱਟਣ ਤੋਂ ਬਾਅਦ 'ਚ ਆਪਾਂ ਭੰਗੜਾ ਵੀ ਪਾ ਕੇ ਤੁਹਾਨੂੰ ਦਿਖਾ ਲਾਂਗੇ, ਠੀਕ ਆ।
ਚੱਲ।
ਆ ਜਾ।
ਵੀਡੀਓ ਚੱਲ ਚੱਲ।
ਬਸ ਬਸ ਬਸ। ਚੱਲ ਹੁਣ ਨਾ ਮਾਰੀ, ਹੁਣ ਨਾ ਮਾਰੀ। ਓਏ ਓਏ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਉਹ ਰਹਿਣ ਦੇ ਸਾਲਾ, ਮੈਂ ਵੀਡੀਓ ਬਣਾਉਣੀ। ਰਹਿਣ ਦੇ, ਹੁਣ ਨਾ ਮਾਰੀ। ਚਲੋ, ਉਹ ਪਾੜ ਦੇ, ਉਹ ਵਾਲਾ ਪਾੜ ਦੇ, ਉਹ ਹੁੰਦਾ ਪਿਆ।
ਕਮਰੀਆ ਕਮਰੀਆ ਕਮਰੀਆ।
ਅਮਨ, ਦਸ ਦਸ ਸੈਕਿੰਡ। ਚੱਲ ਬਸ।
ਹਾਏ ਨੀ ਤੈਨੂੰ ਹੈਪੀ ਬਰਥਡੇ ਸੇ। ਹਾਏ ਨੀ ਤੈਨੂੰ ਹੈਪੀ ਬਰਥਡੇ।
ਲਓ ਜੀ, ਭੰਗੜਾ ਪਾ ਕੇ ਹਟੇ ਸੀ ਤੇ ਗਗਨ ਨੂੰ ਲੱਗ ਗਈ ਸੀ ਭੁੱਖ। ਗਗਨ ਕਹਿੰਦਾ ਮੈਂ ਖਾਣਾ ਕੇਕ, ਤੇ ਗਗਨ ਲੱਗਾ ਹੋਇਆ ਕੇਕ ਖਾਣ ਤੇ ਇੱਧਰੋਂ ਸਨੀ ਭਰਾ ਵੀ ਲੱਗਾ ਹੋਇਆ ਕੇਕ ਖਾਣ। ਤੇ ਆ ਪਿੱਛੇ ਆਪਣੀ ਕੀਤੀ ਆ ਡੈਕੋਰੇਸ਼ਨ, ਦੇਖੋ ਕਿੰਨੀ ਵਧੀਆ ਕੀਤੀ ਹੋਈ ਆ। ਥੋੜੇ ਜਿਹੇ ਭੰਗਾਨੇ ਉਹ ਹਵਾ ਦੇ ਨਾਲ ਪਾੜ ਗਏ ਸੀਗੇ ਤੇ ਥੋੜੇ ਮੋਟੇ ਇਹਨਾਂ ਨੇ ਵੀ ਕੀਤੇ ਆ। ਇਹਨਾਂ ਨੇ ਬਹੁਤ ਨੁਕਸਾਨ ਕੀਤਾ ਹੁਣ ਥੋੜਾ ਜਿਹਾ। ਇੱਕ ਇਹਨੇ ਤੇ ਇਹਨੇ, ਮੈਂ ਕੁਛ ਨਹੀਂ ਕੀਤਾ ਹੈਗਾ। ਤੁਸੀਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਕੁਛ ਨਹੀਂ ਕੀਤਾ, ਇਹਨਾਂ ਨੇ ਸਾਰਾ ਕੁਛ ਇਹ ਖਿਲਾਰਾ ਪਾਇਆ।
ਤੂੰ ਕੋਲ
ਦੇਖੋ ਕਿੰਨਾ ਖਿਲਾਰਾ ਪਾਇਆ, ਆਹ ਦੇਖੋ ਥੱਲੇ ਜ਼ਮੀਨ ਤੇ। ਹੁਣ ਸਾਫ਼ ਵੀ ਆਪਾਂ ਇਹਨਾਂ ਤੋਂ ਹੀ ਕਰਾਵਾਂਗੇ। ਤੇ ਹੁਣ ਆਪਾਂ ਇੱਕ ਹੋਰ Song ਲਾਉਣ ਲੱਗੇ ਆ, ਉੱਤੇ ਵੀ ਭੰਗੜਾ ਪਾਉਂਦੇ ਆ। ਲਾ ਦੇ ਵੇ, ਚੱਲ ਵੀ। 1 2, 2.25, 2.5, 2.75,
ਮੁਗਲਾ ਲੱਗਦਾ ਲੈ 10 ਦਾ ਗੱਲ।
3:50।
ਓਏ।
ਆ ਕੀ ਹੋ ਗਿਆ? ਇਹਨੂੰ ਲੱਗਦਾ ਚੜ ਗਈ ਏ। ਉਹ ਇਹਨੂੰ ਹੋ ਗਈ ਆ। ਤੇ ਹੁਣ ਤੁਹਾਡੇ ਸਾਹਮਣੇ ਗਗਨ ਕੋਕਰੀ ਜੀ ਭੰਗੜਾ ਪਾ ਕੇ ਦਿਖਾਉਣਗੇ। ਚਲੋ ਜੀ, ਗਾਣਾ ਲਾ ਦਿਓ।
Gagan ਬਾਹਲੀ ਅੱਤ ਕਰਾਉਂਦਾ। ਹੋ ਦੁੱਖ ਬਸ ਇਸ ਗੱਲ ਦਾ, ਇਸ ਗੱਲ ਦਾ, ਸਾਡੇ ਘਰੇ ਸਾਗ ਚੱਲਦਾ, ਸਾਡੇ ਘਰੇ ਕੇਕ ਚੱਲਦਾ, ਕੇਕ ਚੱਲ, ਲੋਕਾਂ ਘਰੇ ਸਾਗ ਚੱਲਦਾ, ਸਾਗ ਚੱਲਦਾ।
ਕੇਕ ਚੱਲਦਾ,
ਸੈਟਰਾਂ ਦੇ ਹੀ ਆਵਾਂ। ਗੋਦੀ ਚੱਕ ਲੈ ਗੋਦੀ। ਹਾਂਜੀ, ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਬਾਕੀ ਹੁਣ ਆਪਣੇ ਭਰਾ ਐਨ ਅੱਤ ਕਰਾਤੀ ਇਹਨਾਂ ਨੇ। ਬਾਕੀ ਹੁਣ ਵਲੌਗ ਤੁਸੀਂ ਦੇਖਣਾ ਆ, ਲਾਈਕ ਕਮੈਂਟ ਸ਼ੇਅਰ ਵੀ ਕਰਨਾ ਆ ਤੇ ਕਮੈਂਟਾਂ ਦੇ ਵਿੱਚ ਹੈਪੀ ਬਰਥਡੇ ਜਰੂਰ ਲਿਖਿਓ। ਤੇ ਬਾਕੀ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਆ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
It's Sunny 55 start, follow Instagram ID.
ਹੋ।